Waheguru ji ਦਾ ਖਾਲਸਾ, Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਅੱਜ ਕੱਲ੍ਹ ਜਾਂ ਸ਼ੁਰੂ ਤੋਂ ਹੀ ਲਾ ਲਓ ਕਿ Waheguru ਦੇ ਨਾਲ ਜੁੜਨ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਹੋਈ ਹੈ ਨਾ ਲੋਕਾਂ ਦੀ, ਅੱਜ ਕੱਲ੍ਹ ਚੁਪਹਿਰਾ ਸਾਹਿਬ ਕਰਨ ਨਾਲ ਬਹੁਤ ਜ਼ਿਆਦਾ ਲੋਕ ਧਾਰਮਿਕ ਪਰਿਵਾਰਾਂ ਦੇ ਜਾਂ ਜਿਹੜੇ ਨਾਸਤਿਕ ਸੀ ਨਾ, ਉਹ ਵੀ ਹੁਣ ਧਾਰਮਿਕ ਹੋ ਗਏ ਨੇ। ਅਤੇ ਇਸ ਕਰਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਿਆਂ ਵਿੱਚ ਤੁਸੀਂ ਵੀ ਹਿੱਸਾ ਪਾ ਸਕਦੇ ਹੋ, ਤੁਸੀਂ ਵੀ ਆਪਣਾ ਜੀਵਨ ਸਫਲ ਕਰ ਸਕਦੇ ਹੋ। ਕਿਉਂਕਿ ਇਹ ਜਿਹੜਾ ਮਨ ਹੈ ਨਾ, ਇਹ ਤਾਂ ਬਹੁਤ ਭਟਕਦਾ ਰਹਿੰਦਾ ਹੈ। ਦੇਖੋ, ਅਸੀਂ ਰੱਬ ਕੋਲੋਂ ਇਹ ਦੁਆ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਬਹੁਤ ਕੁਛ ਦੇਵੇ, ਪਰ ਅਸੀਂ ਕਦੀ ਇਹ ਵੀ ਕਿਹਾ ਹੈ ਕਿ ਪਰਮਾਤਮਾ ਤੇਰਾ ਸ਼ੁਕਰ ਹੈ, ਤੂੰ ਜੋ ਵੀ ਸਾਨੂੰ ਦਿੱਤਾ ਹੈ, ਸਾਡਾ ਉਹਦੇ ਵਿੱਚ ਸਬਰ ਹੈ, ਅਸੀਂ ਉਹਦੇ ਵਿੱਚ ਹੀ ਖੁਸ਼ ਹਾਂ, ਪਰਮਾਤਮਾ ਤੇਰਾ ਸ਼ੁਕਰੀਆ। ਜਾਂ ਪਰਮਾਤਮਾ ਦਾ ਹਰ ਸਮੇਂ ਸ਼ੁਕਰਾਨਾ ਕਰਨਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੀ ਨਾ ਪਰਮਾਤਮਾ ਖੁਸ਼ ਹੁੰਦੇ ਹਨ। ਜੇ ਅਸੀਂ ਆਪਣੇ ਪਰਮਾਤਮਾ ਦਾ ਸ਼ੁਕਰਾਨਾ ਕਰੀਏ ਨਾ, ਪਰਮਾਤਮਾ ਸਾਡੇ ਤੋਂ ਬਹੁਤ ਖੁਸ਼ ਹੁੰਦੇ ਨੇ। ਇਸ ਕਰਕੇ ਸਾਨੂੰ ਹਰ ਸਮੇਂ ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ ਹੈ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਇਸ ਰੱਬ ਨੇ ਸਾਨੂੰ ਬਣਾਇਆ ਹੈ, ਕਈ ਦਾਤਾਂ ਬਖਸ਼ੀਆਂ ਨੇ, ਜਿਨ੍ਹਾਂ ਦੇ ਅਸੀਂ ਕਾਬਿਲ ਵੀ ਨਹੀਂ ਸੀ, ਉਹਨਾਂ ਦੇ ਵੀ ਕਾਬਿਲ ਬਣਾਇਆ ਹੈ। ਇਸ ਕਰਕੇ ਸਾਨੂੰ ਹਮੇਸ਼ਾ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ। ਇਸ ਕਰਕੇ ਕਿ ਕਿਉਂਕਿ ਪਰਮਾਤਮਾ ਨੇ ਹੀ ਦਿੱਤਾ ਹੈ ਜੋ ਵੀ ਸਾਨੂੰ ਦਿੱਤਾ ਹੈ, ਜੋ ਵੀ ਸਾਡੀ ਜ਼ਿੰਦਗੀ 'ਚ ਜੇ ਅੱਜ ਦੁੱਖ ਹੈ ਜਾਂ ਸੁੱਖ ਹੈ, ਜੋ ਵੀ ਹੈ, ਤਰੱਕੀਆਂ ਹਨ, ਚੜ੍ਹਦੀ ਕਲਾ ਹੈ, ਕਿ ਗਰੀਬੀ ਵੀ ਨਹੀਂ ਹੈ, ਬਹੁਤ ਅਮੀਰੀ ਹੈ, ਇਹ ਸਭ ਕੁਛ ਉਸ ਪਰਮਾਤਮਾ ਦਾ ਹੀ ਦਿੱਤਾ ਗਿਆ ਹੈ। ਅਸੀਂ ਉਸ ਪਰਮਾਤਮਾ ਦਾ ਕਿਸੇ ਵੀ ਰੂਪ 'ਚ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸਵੇਰੇ ਉੱਠਦੇ ਸਮੇਂ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਹੇ ਪਰਮਾਤਮਾ, ਤੁਸੀਂ ਸਾਨੂੰ ਰਾਤ ਨੂੰ ਸੁੱਤੇ ਹੀ ਨਹੀਂ ਰਹਿਣ ਦਿੱਤਾ, ਸਾਨੂੰ ਜਗਾਇਆ ਹੈ। ਤੁਸੀਂ ਸਾਨੂੰ ਇੰਨਾ ਕੁ ਕਾਬਿਲ ਬਣਾਇਆ ਹੈ ਕਿ ਅਸੀਂ ਸਵੇਰੇ ਤੜਕੇ ਉੱਠ ਕੇ ਨਿਤਨੇਮ ਕਰ ਸਕੀਏ। ਇਹ ਦੇਖੋ, ਚੰਗੇ ਕਿਸਮਤ ਵਾਲੇ ਹੁੰਦੇ ਨੇ ਉਹ ਲੋਕ ਜਿਹੜੇ ਸਵੇਰੇ ਤੜਕੇ ਉੱਠ ਕੇ ਨਿਤਨੇਮ ਕਰਦੇ ਨੇ, ਬਾਣੀ ਪੜ੍ਹਦੇ ਨੇ, ਬਾਣੀ ਸੁਣਦੇ ਨੇ, ਗੁਰਦੁਆਰਾ ਸਾਹਿਬ ਜਾਂਦੇ ਨੇ। ਕਿਉਂਕਿ ਦੇਖੋ, ਜਿਹੜੇ ਵੀ ਅੱਜ ਜਿੱਦਾਂ ਮਤਲਬ ਕਹਿੰਦੇ ਨਾ ਕਿ ਦੁਨੀਆ 'ਤੇ ਲੋਕਾਂ ਨੂੰ ਸਿਰਫ ਇੱਕੋ ਹੀ ਚੀਜ਼ ਦੀ ਦੌੜ ਹੈ, ਸਿਰਫ ਪੈਸਾ। ਜਿਸਦੇ ਕੋਲ ਪੈਸਾ ਹੈ, ਉਸਦੇ ਕੋਲ ਸਭ ਹੈ। ਕੋਈ ਕਹਿੰਦਾ ਹੈ ਕਿ ਪੈਸੇ ਦੇ ਨਾਲ ਹੀ ਸਭ ਕੁਝ ਚੱਲਦਾ ਹੈ, ਪਰ ਦੇਖੋ, ਪੈਸਾ ਕਦੇ ਵੀ ਕਿਸੇ ਦੇ ਨਾਲ ਨਹੀਂ ਗਿਆ, ਪੈਸਾ ਕਦੇ ਵੀ ਕਿਸੇ ਦੇ ਨਾਲ ਨਹੀਂ ਗਿਆ। ਆਪਣੇ ਕਰਮ ਕਰਨੇ ਪੈਂਦੇ ਨੇ ਜਿਨ੍ਹਾਂ ਦਾ ਫਲ ਸਾਨੂੰ ਮਿਲਦਾ ਹੈ। ਅੱਜ ਮੈਂ ਤੁਹਾਨੂੰ ਇੱਕ ਕਥਾ ਸੁਣਾਵਾਂਗੀ ਜੋ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜੋ ਲਾਂਗਰੀ ਸੀ ਨਾ, ਉਹਨਾਂ ਦੇ ਬਾਰੇ ਕੁਝ ਦੱਸਣਾ ਚਾਹਾਂਗੀ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾ ਇੱਕ ਲਾਂਗਰੀ ਸੀ। ਇੱਕ ਵਾਰ ਨਾ ਉਹਨਾਂ ਦਾ ਬੇਟਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬੈਠੇ ਹੋਏ ਸਨ। ਉੱਥੇ ਅਚਾਨਕ ਇੱਕ ਮਦਾਰੀ ਆਇਆ ਅਤੇ ਮਦਾਰੀ ਭਾਲੂ ਦਾ ਨਾਚ ਦਿਖਾਉਣ ਲੱਗ ਪਿਆ। ਸਾਰੇ ਤਾੜੀਆਂ ਮਾਰ ਕੇ ਨਾ ਹੱਸਣ ਲੱਗ ਪਏ। ਜਦੋਂ ਕਹਿੰਦੇ ਨਾ ਕਿ ਭਾਲੂ ਦਾ ਨਾਚ ਦੇਖ ਕੇ ਮਦਾਰੀ ਨੇ ਆਪਣਾ ਡਮਰੂ ਵਜਾਇਆ ਅਤੇ ਭਾਲੂ ਨੱਚਣ ਲੱਗ ਪਿਆ। ਉਹ ਭਾਲੂ ਕੌਣ ਸੀ? ਉਹ ਭਾਲੂ ਸੀ ਗੁਰੂ ਤੇਗ ਬਹਾਦਰ ਜੀ ਦਾ ਲਾਂਗਰੀ। ਕਹਿੰਦੇ ਨੇ ਕਿ ਜਦੋਂ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉਹਨਾਂ ਦਾ ਬੇਟਾ ਬੈਠਾ ਸੀ, ਉਹਨੂੰ ਨਹੀਂ ਸੀ ਪਤਾ ਕਿ ਇਹ ਮੇਰਾ ਹੀ ਪਿਤਾ ਹੈ ਜੋ ਭਾਲੂ ਦਾ ਰੂਪ ਜਿਸ ਨੂੰ ਮਿਲਿਆ ਹੈ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਭਲਿਆ ਲੋਕਾ ਹੱਸ ਨਾ। ਉਹ ਕਹਿੰਦਾ ਕਿ ਸਾਹਿਬ ਜੀ, ਗੁਰੂ ਸਾਹਿਬ ਜੀ, ਸਾਰੇ ਹੱਸ ਰਹੇ ਨੇ, ਮੇਰੇ ਤੋਂ ਵੀ ਹਾਸਾ ਕੰਟਰੋਲ ਨਹੀਂ ਹੁੰਦਾ। ਫਿਰ ਗੁਰੂ ਜੀ ਨੇ ਕਿਹਾ, ਭਾਈ ਤੂੰ ਨਾ ਹੱਸ। ਕਹਿੰਦੇ, ਕਿਉਂ ਗੁਰੂ ਜੀ? ਦੋ ਤਿੰਨ ਵਾਰ ਪੁੱਛਣ 'ਤੇ ਗੁਰੂ ਜੀ ਨੇ ਕਿਹਾ ਕਿ ਜਿਸ ਭਾਲੂ ਦਾ ਨਾਚ ਤੂੰ ਦੇਖ ਰਿਹਾ ਹੈ ਨਾ, ਇਹ ਤੇਰਾ ਪਿਤਾ ਹੈ। ਉਹ ਹੈਰਾਨ ਰਹਿ ਗਿਆ। ਬੜਾ ਹੈਰਾਨ ਹੋ ਕੇ ਥੋੜ੍ਹੀ ਦੇਰ ਬਾਅਦ ਉਸ ਦੇ ਮਨ ਵਿੱਚ ਸੰਕੋਚ ਕਰਦੇ ਹੋਏ ਪੁੱਛ ਹੀ ਲਿਆ, ਗੁਰੂ ਜੀ, ਜੇ ਮੇਰੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਗੁਰੂ ਜੀ ਦੇ ਲਾਂਗਰੀ ਸੀ, ਜੇ ਉਹਨਾਂ ਨੂੰ ਭਾਲੂ ਦੀ ਜੂਨੀ ਮਿਲੀ ਹੈ ਤਾਂ Waheguru ਜੀ, ਮੈਂ ਨਾਮ ਜਪਦਾ ਹਾਂ, ਫਿਰ ਉਸ ਦਾ ਕੀ ਫਾਇਦਾ? ਉਹਨੇ ਬੜਾ ਹੀ ਸੰਕੋਚ ਕਰਦੇ ਹੋਏ ਕਿਹਾ ਕਿ ਵੀ ਜੇ ਗੁਰੂ ਦੇ ਲੜ ਲੱਗ ਕੇ ਵੀ ਮੈਨੂੰ ਭਾਲੂ ਦੀ ਜੂਨ ਜਾਂ ਕੁੱਤੇ ਦੀ ਜੂਨ ਹੀ ਮਿਲਣੀ ਹੈ ਤਾਂ Waheguru ਮੇਰਾ ਨਾਮ ਜਪਣ ਦਾ ਕੀ ਫਾਇਦਾ? ਤਾਂ ਗੁਰੂ ਜੀ ਨੇ ਵਿਸਤਾਰ ਨਾਲ ਉਹਨੂੰ ਸਭ ਕੁਝ ਦੱਸਿਆ। ਕਹਿੰਦੇ ਕਿ ਦੇਖ, ਗੁਰੂ ਸਾਹਿਬ ਦੇ ਦਰਬਾਰ 'ਚ ਤੇਰੇ ਪਿਤਾ ਜੀ ਲਾਂਗਰੀ ਦੀ ਨੌਕਰੀ ਕਰਦੇ ਸੀ, ਲਾਂਗਰੀ ਸੀ। ਕਹਿੰਦੇ ਜਿੱਧਰਲੇ ਪਾਸੇ ਆਪਣੇ ਜੀਅ ਹੋਣੇ, ਉੱਧਰਲੇ ਪਾਸੇ ਪ੍ਰਸ਼ਾਦ ਦਾ ਗੱਫਾ ਭਾਰਾ ਕਰ ਲੈਂਦੇ ਸੀਗੇ ਅਤੇ ਜਿੱਧਰਲੇ ਪਾਸੇ ਅਣਜਾਣ ਲੋਕ ਹੁੰਦੇ, ਉੱਧਰਲੇ ਪਾਸੇ ਉਹ ਥੋੜ੍ਹਾ ਥੋੜ੍ਹਾ ਹੀ ਪ੍ਰਸ਼ਾਦ ਵੰਡਦੇ ਸੀ। ਅੱਜ ਕੱਲ੍ਹ ਵੀ ਐਵੇਂ ਹੀ ਹੋ ਰਿਹਾ ਹੈ। ਇੱਕ ਹੋਰ ਗੱਲ, ਕਹਿੰਦੇ ਉੱਥੇ ਨਾ ਇੱਕ ਗਰੀਬ ਬੰਦਾ ਜੋ ਗੱਡੇ ਜੋੜ ਕੇ ਜਾ ਰਿਹਾ ਸੀ। ਇੱਕ ਦਿਨ ਭਾਈ ਸਾਹਿਬ ਜੀ ਲੰਗਰ ਵਿੱਚ ਪ੍ਰਸ਼ਾਦ ਵਰਤਾ ਰਹੇ ਸਨ। ਉਹ ਗਰੀਬ ਬੰਦਾ ਜਦੋਂ ਆਇਆ ਨਾ, ਉਹਨੇ ਹੱਥ ਫੈਲਾਏ ਤਾਂ ਤੁਹਾਡੇ ਪਿਤਾ ਜੀ ਨੇ ਉਸ ਬੰਦੇ ਨੂੰ ਕਿਹਾ, ਰੁਕ ਜਾ। ਕੁਝ ਨਾ ਕਿਹਾ। ਉਹ ਫਿਰ ਥੋੜ੍ਹੇ ਦੇਰ ਅੱਗੇ ਜਾ ਕੇ ਫਿਰ ਉਹ ਅੱਗੇ ਭੱਜ ਕੇ ਆ ਗਿਆ, ਤਾਂ ਫਿਰ ਵੀ ਪ੍ਰਸ਼ਾਦ ਉਸਨੂੰ ਨਹੀਂ ਮਿਲਿਆ। ਫਿਰ ਤੁਹਾਡੇ ਪਿਤਾ ਜੀ ਨੇ ਉਸ ਨੂੰ ਇਹ ਗੱਲ ਕਹੀ ਸੀ ਕਿ ਤੂੰ ਕੀ ਬਾਂਦਰਾਂ ਵਾਂਗੂ ਟਪੂਸੀਆਂ ਮਾਰੀ ਜਾਂਦਾ ਹੈ? ਕਹਿੰਦੇ ਉਹ ਬੰਦਾ ਗਰੀਬ ਸੀ, ਉਹ ਨਿਮਾਣਾ ਸੀ, ਉਹ ਗੁਰੂ ਦਾ ਸਿੱਖ ਸੀ। ਉਹਦੇ ਮਨ 'ਚ ਸ਼ਰਧਾ ਭਾਵਨਾ ਸੀ ਕਿ ਮੈਂ ਗੱਡੇ ਜੋੜੇ ਨੇ, ਮੇਰੇ ਗੱਡੇ ਅੱਗੇ ਅੱਗੇ ਤੁਰੇ ਜਾਂਦੇ ਨੇ, ਕਿਉਂ ਨਾ ਮੈਂ ਗੁਰੂ ਘਰ 'ਚੋਂ ਪ੍ਰਸ਼ਾਦ ਲੈ ਲਵਾਂ ਥੋੜ੍ਹਾ ਜਿਹਾ। ਉਹਦੀ ਸ਼ਰਧਾ ਸੀ। ਕਹਿੰਦੇ ਕਿ ਉਹਦੀ ਸ਼ਰਧਾ ਸੀ ਅਤੇ ਕਹਿੰਦੇ ਉਹਨੂੰ ਪ੍ਰਸ਼ਾਦ ਨਹੀਂ ਮਿਲਿਆ।
ਕਹਿੰਦੇ ਐਦਾਂ ਕਹਿ ਕੇ ਫਿਰ ਉਹ ਅੱਗੇ ਜਾ ਕੇ ਹੋਰ ਪ੍ਰਸ਼ਾਦ ਵਰਤਾਉਣ ਲੱਗ ਪਏ। ਐਨੇ ਨੂੰ ਕਹਿੰਦੇ ਕਿ ਉਸਦੇ ਗੱਡੇ ਅੱਗੇ ਵਧਣ ਲੱਗ ਪਏ, ਉਹ ਬਹੁਤ ਦੂਰ ਚਲੇ ਗਏ। ਫਿਰ ਉਸਨੇ ਦੇਖਿਆ ਕਿ ਧਰਤੀ 'ਤੇ ਥੋੜ੍ਹਾ ਜਿਹਾ ਪ੍ਰਸ਼ਾਦ ਦਾ ਕੋਈ ਕਿਣਕਾ ਡਿੱਗਿਆ ਹੈ। ਉਸਨੇ ਉਹੀ ਆਪਣੀ ਜੀਵਾ 'ਤੇ ਰੱਖਿਆ ਅਤੇ ਉਸਨੇ ਕਿਹਾ ਕਿ ਮੈਂ ਤਾਂ ਬਾਂਦਰ ਵਾਂਗੂ ਟਪੂਸੀਆਂ ਮਾਰਦਾ ਹੈ, ਕਿਸੇ ਦਿਨ ਤੂੰ ਵੀ ਇੱਦਾਂ ਹੀ ਟਪੂਸੀਆਂ ਮਾਰੇਂਗਾ। ਮੈਨੂੰ ਤਾਂ ਕਿਸੇ ਨੇ ਵੇਖਿਆ ਨਹੀਂ ਹੈ ਨਾ, ਪਰ ਤੈਨੂੰ ਸਾਰਾ ਜੱਗ ਦੇਖੇਗਾ। ਦੇਖੋ, ਕਿਸੇ ਗਰੀਬ ਦੇ ਮਨ ਵਿੱਚੋਂ ਜਦੋਂ ਹੂਕ ਨਿਕਲਦੀ ਹੈ ਨਾ, ਜਦੋਂ ਕਿਸੇ ਗਰੀਬ ਦੇ ਮਨ 'ਚੋਂ ਕੋਈ ਬਦਸੀਸ ਨਿਕਲਦੀ ਹੈ ਨਾ, ਉਹ ਜ਼ਰੂਰ ਲੱਗ ਜਾਂਦੀ ਹੈ। ਇਸ ਕਰਕੇ ਕਦੇ ਵੀ ਇਹ ਨਾ ਸੋਚਿਆ ਕਰੋ ਕਿ ਅਸੀਂ ਗੁਰੂ ਦੇ ਲੜ ਲੱਗੇ ਹਾਂ ਅਤੇ ਅਸੀਂ ਜਿੰਨੇ ਮਰਜ਼ੀ ਪਾਪ ਕਰ ਲਈਏ ਅਤੇ ਸਾਡੇ ਨਾਲ ਸਭ ਕੁਛ ਚੰਗਾ ਹੀ ਹੋਣਾ ਹੈ। ਇਹ ਬਿਲਕੁਲ ਨਾ ਸੋਚਿਆ ਕਰੋ ਕਿ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਅਤੇ ਵੀ ਤੁਸੀਂ ਜੋ ਮਰਜ਼ੀ ਬੁਰਾ ਕਿਸੇ ਨਾਲ ਕਰ ਲੂੰਗੇ ਅਤੇ ਤੁਹਾਡੇ ਨਾਲ ਕਦੇ ਬੁਰਾ ਨਹੀਂ ਹੋਣਾ। ਇੱਦਾਂ ਕਦੇ ਨਹੀਂ ਹੋ ਸਕਦਾ। ਜੇ ਗੁਰੂ ਤੇਗ ਬਹਾਦਰ ਜੀ ਦਾ ਲਾਂਗਰੀ ਇੱਕ ਭਾਲੂ ਦੀ ਜੂਨੀ 'ਚ ਹੋ ਸਕਦਾ ਹੈ, ਤਾਂ ਤੁਸੀਂ ਤਾਂ ਫਿਰ ਵੀ ਇੱਕ ਨਿਮਾਣੇ ਜਿਹੇ ਸਿੱਖ ਹੋ। ਅਸੀਂ ਤਾਂ ਰੋਜ਼ ਪਤਾ ਨਹੀਂ ਕਿੰਨੇ ਕੁ ਪਾਪ ਕਰਦੇ ਹਾਂ, ਕਿੰਨੇ ਕੁ ਜਣਿਆਂ ਦਾ ਦਿਲ ਦੁਖਾਉਂਦੇ ਹਾਂ। ਇਸ ਜੋ ਗੱਲ ਹੈ ਨਾ, ਇਸ ਤੋਂ ਬਹੁਤ ਵਧੀਆ ਸਿੱਖਿਆ ਮਿਲਦੀ ਹੈ ਕਿ ਵੇਖੋ ਕਿ ਗੁਰਦੁਆਰਿਆਂ 'ਚ ਵੀ ਅੱਜ ਕੱਲ੍ਹ ਇਹੀ ਚੱਲ ਰਿਹਾ ਹੈ ਕਿ ਜੇ ਲੰਗਰ ਪ੍ਰਸ਼ਾਦ 'ਚ ਕੋਈ ਆਪਣਾ ਪ੍ਰਸ਼ਾਦ ਵਰਤਾਉਂਦਾ ਹੋਵੇ, ਉਹ ਪਹਿਲਾਂ ਆਪਣਿਆਂ ਵੱਲ ਜਾਏਗਾ, ਆਪਣਿਆਂ ਨੂੰ ਮੁੜ ਮੁੜ ਕੇ ਦੇਵੇਗਾ, ਦੂਜੀ ਲੰਗਰ ਦੀ ਪੰਕਤੀ ਦੇ ਵਿੱਚ ਘੱਟ ਹੀ ਜਾਣਗੇ। ਆਮ ਗੁਰਦੁਆਰਿਆਂ ਵਿੱਚ ਇਹੋ ਜਿਹਾ ਹੀ ਚੱਲਦਾ ਹੈ। ਵੇਖੋ, ਚਲੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜੋ ਕਿ ਜਿਨ੍ਹਾਂ ਦੇ ਅਸਥਾਨੇ 'ਤੇ ਇੰਨੀ ਭੀੜ ਹੁੰਦੀ ਹੈ ਕਿ ਲੋਕ ਚੁਪਹਿਰਾ ਸਾਹਿਬ ਕਰਨ ਜਾਂਦੇ ਹਨ, ਉੱਥੇ ਵੀ ਪਾਪ ਪੁੰਨ ਦੇ ਤੱਕੜੀ 'ਚ ਤੁਲਿਆ ਜਾਂਦਾ ਹੈ। ਵੇਖੋ, ਕਈ ਵਾਰ ਸਾਡੀ ਜ਼ਿੰਦਗੀ 'ਚ ਬਹੁਤ ਦੁੱਖ ਹੁੰਦੇ ਹਨ, ਅਸੀਂ ਦੁੱਖਾਂ ਤੋਂ ਨਿਰਾਸ਼ ਹੋ ਕੇ ਗੁਰੂ ਅੱਗੇ ਦੁਆ ਕਰਦੇ ਹਾਂ। ਕਈ ਵਾਰੀ ਸਾਨੂੰ ਗੁਰੂ ਜੀ ਆਪਣੇ ਕੋਲ ਬੁਲਾਉਣ ਲਈ ਬੰਦੇ ਨੂੰ ਦੁੱਖ ਦਿੰਦੇ ਨੇ ਕਿ ਇਹ ਮੇਰਾ ਸਿੱਖ ਹੈ, ਮੇਰੇ ਕੋਲ ਕਿਸੇ ਨਾ ਕਿਸੇ ਅਵਸਥਾ 'ਚ ਜ਼ਰੂਰ ਆਵੇਗਾ, ਜਾਂ ਬਹੁਤੀਆਂ ਖੁਸ਼ੀਆਂ ਵਿੱਚ ਜਾਂ ਬਹੁਤੇ ਦੁੱਖ ਵਿੱਚ। ਵੇਖੋ, ਪਰ ਅਸੀਂ ਮਨਮੁਖ ਬੰਦੇ, ਅਸੀਂ ਸਮਝਦੇ ਹੀ ਨਹੀਂ ਕਿ ਸਾਡਾ ਗੁਰੂ ਸਾਨੂੰ ਬੁਲਾ ਰਿਹਾ ਹੈ। ਉਹ ਕਿਸੇ ਰੂਪ 'ਚ ਸਾਡਾ ਭਲਾ ਕਰਨਾ ਚਾਹੁੰਦਾ ਹੈ, ਤਾਂ ਹੀ ਸਾਨੂੰ ਬੁਲਾ ਰਿਹਾ ਹੈ। ਜਦੋਂ ਵੇਖੋ ਕਿ ਜਦੋਂ ਕੋਈ ਬੰਦਾ ਤਕਲੀਫ 'ਚ ਹੁੰਦਾ ਹੈ ਨਾ, ਉਹਦੇ ਮੂੰਹ 'ਚੋਂ Waheguru ਜ਼ਰੂਰ ਨਿਕਲਦਾ ਕਿ ਸੱਚੇ ਪਾਤਸ਼ਾਹ ਮੇਰੇ 'ਤੇ ਕਿਰਪਾ ਕਰੋ। ਅਤੇ ਫਿਰ ਤੁਹਾਨੂੰ ਭੱਜ ਕੇ ਗੁਰਦੁਆਰਾ ਸਾਹਿਬ ਜਾਣਾ ਚਾਹੀਦਾ ਹੈ, ਆਪਣੇ ਗੁਰੂ ਕੋਲ ਜਾਣਾ ਚਾਹੀਦਾ ਹੈ, ਆਪਣੇ ਭੁੱਲਾਂ ਦੀ, ਦੁੱਖਾਂ ਦੀ ਛਮਾ ਮੰਗਣੀ ਚਾਹੀਦੀ ਹੈ ਕਿ ਪਤਾ ਨਹੀਂ ਸਾਡੇ ਕੋਲੋਂ ਕਿਹੜਾ ਪਾਪ ਹੋਇਆ ਹੈ, ਕਿਹੜੇ ਵੇਲੇ ਕਿਸੇ ਦਾ ਦਿਲ ਦੁਖਿਆ ਹੈ, ਜਿਸ ਦੇ ਬਾਰੇ ਕਈ ਗੱਲਾਂ ਤਾਂ ਇਹੋ ਜਿਹੀਆਂ ਹੁੰਦੀਆਂ ਹਨ ਜਿਸ ਬਾਰੇ ਸਾਨੂੰ ਕੁਝ ਪਤਾ ਵੀ ਨਹੀਂ ਹੁੰਦਾ, ਤਾਂ ਵੀ ਉਹ ਪਾਪ ਵਿੱਚ ਹੀ ਗਿਣਿਆ ਜਾਂਦਾ ਹੈ। ਪਰ ਦੇਖੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਹਿੰਦੇ ਨੇ ਕਿ ਜੇ ਘਰ ਵਿੱਚ ਸ਼ਹੀਦਾਂ ਦੇ ਨਾਮ ਦੀ ਜੋਤ ਜਗਾਈ ਜਾਵੇ ਨਾ, ਤਾਂ ਉਸ ਜੋਤ ਨਾਲ ਸਾਡੇ ਘਰ ਦਾ ਵਾਤਾਵਰਨ ਸ਼ੁੱਧ ਹੁੰਦਾ ਹੈ। ਉਸ ਜੋਤ ਨਾਲ ਸ਼ਹੀਦਾਂ ਦੇ ਪਹਿਰਾ ਘਰ ਵਿੱਚ ਲੱਗ ਜਾਂਦਾ ਹੈ। ਜਦੋਂ ਅਸੀਂ ਖੁਦ ਹੱਥ ਜੋੜ ਕੇ ਬਾਬਾ ਜੀ ਨੂੰ ਸੱਦੀਏ ਨਾ ਕਿ Waheguru ਜੀ, ਮੈਂ ਤੁਹਾਡੇ ਨਾਮ ਦੀ ਜੋਤ ਆਪਣੇ ਘਰ ਵਿੱਚ ਲਗਾਈ ਹੈ, Waheguru ਜੀ ਆਪਣਾ ਪਹਿਰਾ ਆਪਣੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਣਾ, ਆਪਣੇ ਹੱਥ ਸਾਡੇ ਸੀਸ 'ਤੇ ਰੱਖਣਾ, ਮਿਹਰ ਭਰਿਆ ਹੱਥ ਰੱਖਣਾ, ਸੱਚੇ ਪਾਤਸ਼ਾਹ ਸਾਡੇ ਘਰ ਵਿੱਚ ਵੀ ਦੀਦਾਰੇ ਕਰੋ। ਤਾਂ Waheguru ਕਿਸੇ ਨਾ ਕਿਸੇ ਰੂਪ 'ਚ ਆ ਕੇ ਸਾਨੂੰ ਜ਼ਰੂਰ ਦੱਸਦੇ ਨੇ ਕਿ ਹਾਂ ਵੀ ਜੇ ਤੁਸੀਂ ਸਾਝਰੇ ਉੱਠ ਕੇ ਨਿਤਨੇਮ ਕਰਦੇ ਹੋ ਨਾ, ਤਾਂ ਸਮਝ ਲਓ ਇਹ ਚੰਗਾ ਹੀ ਸੰਕੇਤ ਹੈ ਕਿ ਹਾਂ ਵੀ ਸਾਡੇ ਘਰ ਵਿੱਚ ਗੁਰੂ ਜੀ ਦਾ ਪਹਿਰਾ ਹੈ। ਕਿਉਂਕਿ ਜਿਹੜੀ ਸਵੇਰੇ ਸ਼ਾਮ ਬਾਣੀ ਪੜ੍ਹੀ ਜਾਂਦੀ ਹੈ ਨਾ, ਉਹਦੇ ਨਾਲ ਵੀ ਘਰ ਬਹੁਤ ਸ਼ੁੱਧ ਹੋ ਜਾਂਦਾ ਹੈ, ਮਾੜੀਆਂ ਸ਼ਕਤੀਆਂ ਘਰ ਵਿੱਚ ਨਹੀਂ ਆਉਂਦੀਆਂ। ਇਸ ਕਰਕੇ ਜੇ ਦੇਸੀ ਘਿਓ ਦੀ ਜੋਤ ਜਗਦੀ ਹੋਵੇ ਨਾ, ਤਾਂ ਘਰ ਆਪੇ ਆਪ ਪਵਿੱਤਰ ਹੋ ਜਾਂਦਾ ਹੈ। ਇਸ ਕਰਕੇ ਘਰ ਵਿੱਚ ਇੱਕ ਤਰ੍ਹਾਂ ਜੋਤ ਲਗਾਉਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜੋਤ ਵਿੱਚ ਬਹੁਤ ਸ਼ਕਤੀ ਹੈ। ਕਈ ਲੋਕ ਸ਼ਹੀਦ ਸਿੰਘਾਂ ਦੀ ਜਗ੍ਹਾ ਤੋਂ ਜਾ ਕੇ ਜੋਤ ਲਿਆਉਂਦੇ ਨੇ, ਇਹ ਵੀ ਬਹੁਤ ਵਧੀਆ ਗੱਲ ਹੈ। ਕਈ ਲੋਕ ਸਿਰਫ ਐਤਵਾਰ ਦੀ ਐਤਵਾਰ ਹੀ ਜੋਤ ਕਰਦੇ ਨੇ ਚੁਪਹਿਰਾ ਸਾਹਿਬ ਕਰਨ ਲੱਗਿਆਂ, ਅਤੇ ਕਈ ਭਾਗੇਸ਼ਾਲੀ ਜਿਹੜੇ ਭਾਗਾਂ ਵਾਲੇ ਹੁੰਦੇ ਨੇ, ਉਹ ਅਖੰਡ ਜੋਤ ਜਗਾਉਂਦੇ ਨੇ, ਮਹੀਨਾ ਸਵਾ ਮਹੀਨਾ, ਜਿੰਨੀ ਉਹਨਾਂ ਦੀ ਸ਼ਰਧਾ ਹੁੰਦੀ ਹੈ। ਵੇਖੋ, ਇਹ ਵੀ ਨਾ ਇਹਦੀ ਬਹੁਤ ਪਾਲਣਾ ਕਰਨੀ ਪੈਂਦੀ ਹੈ ਕਿ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਜਾ ਕੇ ਚੈੱਕ ਕਰਨਾ ਕਿ ਜੋਤ ਵਿੱਚ ਘਿਓ ਕਿੰਨਾ ਕੁ ਰਹਿ ਗਿਆ ਹੈ। ਇਹ ਨਹੀਂ ਜੋਤ ਫਿਰ ਬੁਝਣ ਨਹੀਂ ਦੇਈਦੀ, ਉਹ ਤਾਂ ਵਧਾਈ ਦੀ ਹੁੰਦੀ ਹੈ ਫਿਰ। ਇਸ ਕਰਕੇ ਜਦੋਂ ਅਸੀਂ ਜੋਤ ਜਗਾਉਂਦੇ ਹਾਂ ਨਾ, ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਕਿ ਆਪਾਂ ਰੋਜ਼ ਜੋਤ ਜਗਾਉਂਦੇ ਹਾਂ, ਚਲੋ ਸਵੇਰੇ ਸ਼ਾਮ 10-15 ਮਿੰਟ ਜੋਤ ਪ੍ਰਵਾਨ ਚੱਲਦੀ ਰਹੇ। ਅਤੇ ਬਾਕੀ ਜੇ ਅਸੀਂ ਅਖੰਡ ਜੋਤ ਜਗਾਉਂਦੇ ਹਾਂ ਤਾਂ ਉਹਦੀ ਆਪਾਂ ਨੂੰ ਪਾਲਣਾ ਜ਼ਿਆਦਾ ਕਰਨੀ ਪੈਂਦੀ ਹੈ। ਉਹ ਫਿਰ ਸਾਨੂੰ ਇੰਝ ਹੁੰਦਾ ਹੈ ਕਿ ਜਿਵੇਂ ਅਸੀਂ ਬਸ ਚੁਪਹਿਰਾ ਸਾਹਿਬ ਕਰ ਰਹੇ ਹਾਂ, ਸਾਡਾ ਧਿਆਨ ਸਿਰਫ ਉਸ ਵੱਲ ਹੀ ਹੁੰਦਾ ਹੈ ਅਤੇ ਆਪਣੇ ਘਰ ਵੱਲ ਜ਼ਿਆਦਾ ਧਿਆਨ ਹੁੰਦਾ ਹੈ। ਇਸ ਕਰਕੇ ਸ਼ਹੀਦ ਸਿੰਘ ਬਹੁਤ ਕਿਰਪਾ ਕਰਦੇ ਨੇ ਅਤੇ ਤੁਸੀਂ ਜੇ ਮੰਗਣਾ ਹੈ ਨਾ, ਤਾਂ ਸ਼ਹੀਦ ਸਿੰਘਾਂ ਕੋਲ ਮੰਗੋ, ਸ਼ਹੀਦ ਦੀ ਦੇਗ ਕਰਵਾਇਆ ਕਰੋ, ਜਿਹਦੇ ਨਾਲ ਕਿ ਤੁਹਾਡੇ ਦੁੱਖ ਤਕਲੀਫ ਦੂਰ ਹੋ ਜਾਣਗੇ, ਬਿਮਾਰੀਆਂ ਦੂਰ ਹੋ ਜਾਣਗੀਆਂ, ਘਰ ਵਿੱਚ ਨਕਾਰਾਤਮਕ ਸ਼ਕਤੀਆਂ, ਕਲਾ ਕਲੇਸ਼ ਵੀ ਦੂਰ ਹੋ ਜਾਵੇਗਾ। ਟਾਹਲਾ ਸਾਹਿਬ ਜਾ ਕੇ ਵੀ ਤੁਸੀਂ ਸ਼ਹੀਦੀ ਦੇਗ ਕਰਵਾ ਸਕਦੇ ਹੋ, ਬਾਕੀ ਤੁਸੀਂ ਚੁਪਹਿਰਾ ਸਾਹਿਬ ਕਰ ਸਕਦੇ ਹੋ। ਜੇ ਤੁਸੀਂ ਸ਼ਹੀਦਾਂ ਦੇ ਬਸਤਰ ਦੇਣੇ ਹੋਣ, ਉਹ ਵੀ ਤੁਸੀਂ ਦੇ ਸਕਦੇ ਹੋ। ਉਹ ਜ਼ਰੂਰੀ ਹੈ, ਜ਼ਰੂਰੀ ਨਹੀਂ ਕਿ ਤੁਸੀਂ ਗੁਰਦੁਆਰਾ ਸਾਹਿਬ ਹੀ ਦੇ ਦਿਓ, ਕਿਸੇ ਲੋੜਵੰਦ ਨੂੰ ਵੀ ਦੇ ਸਕਦੇ ਹੋ, ਕਿਸੇ ਗਰੀਬ ਭਿਖਾਰੀ ਨੂੰ ਵੀ ਦੇ ਸਕਦੇ ਹੋ, ਜੋ ਨੰਗੇ ਪੈਰੀਂ ਚੱਲ ਰਹੇ ਹਨ, ਬਿਨਾਂ ਬਸਤਰਾਂ ਤੋਂ ਹਨ, ਉਹਨਾਂ ਨੂੰ ਵੀ ਦੇ ਸਕਦੇ ਹੋ। ਇਸ ਕਰਕੇ ਸ਼ਹੀਦੀ ਦੇਗ, ਸ਼ਹੀਦਾਂ ਦੇ ਕੱਪੜੇ ਅਤੇ ਇਹ ਸਭ ਕੁਛ ਬਹੁਤ ਮਹੱਤਵਪੂਰਨ ਹੈ ਕਿ ਤੁਸੀਂ ਕਿਵੇਂ ਸ਼ਹੀਦਾਂ ਨੂੰ ਖੁਸ਼ ਕਰ ਸਕਦੇ ਹੋ, ਆਪਣੇ ਘਰ ਵਿੱਚ ਖੁਸ਼ੀਆਂ ਲਿਆ ਸਕਦੇ ਹੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ 'ਤੇ ਮਿਹਰ ਭਰਿਆ ਹੱਥ ਰੱਖਦੇ ਨੇ, ਕਿਉਂਕਿ ਜਿਹੜਾ ਵੀ ਸਿੱਖ ਉਹਨਾਂ ਦੇ ਸ਼ਰਨ ਆਇਆ ਹੈ, ਉਸ ਦਾ ਬੇੜਾ ਜ਼ਰੂਰ ਪਾਰ ਹੋਇਆ ਹੈ। ਇਸ ਕਰਕੇ ਸ਼ਹੀਦਾਂ ਦੀ ਦੇਗ ਕਰਵਾਇਆ ਕਰੋ, ਸ਼ਹੀਦਾਂ ਦੇ ਨਾਮ ਦੀ ਜੋਤ ਘਰ ਵਿੱਚ ਜਗਾਇਆ ਕਰੋ। ਇਸ ਨਾਲ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ ਅਤੇ ਕਲਾ ਕਲੇਸ਼ ਵੀ ਨਹੀਂ ਹੋਵੇਗਾ। ਚੁਪਹਿਰਾ ਸਾਹਿਬ ਵੀ ਕਰ ਸਕਦੇ ਹੋ, ਜਿਸ ਦੇ ਨਾਲ ਕਿ ਸ਼ਹੀਦਾਂ ਦਾ ਪਹਿਰਾ ਤੁਹਾਡੇ ਘਰ ਲੱਗ ਸਕਦਾ ਹੈ। ਕਿਉਂਕਿ ਇਹ ਸੰਕੇਤ ਕੁਝ ਇਹੋ ਜਿਹੇ ਚੰਗੇ ਸੰਕੇਤ ਨੇ ਕਿ ਬੰਦਾ ਆਪਣੇ ਆਪ ਹੀ ਸਾਝਰੇ ਉੱਠਣ ਲੱਗ ਜਾਂਦਾ ਹੈ, ਨਿਤਨੇਮੀ ਬਣਦਾ ਹੈ, ਪਾਠ ਕਰਦਾ ਹੈ। ਇਹੀ ਹਨ ਚੰਗੇ ਸੰਕੇਤ ਜੋ ਕਿ ਬਾਬਾ ਜੀ ਉਸ ਸਿੱਖ ਨੂੰ ਬਖਸ਼ਦੇ ਹਨ ਖੁਦ ਬਖੁਦ। ਕਿਉਂਕਿ ਦੇਖੋ, ਕਈ ਇਹੋ ਜਿਹੇ ਮਨਮੁਖ ਹਨ ਸਾਡੇ ਵਰਗੇ ਹੀ, ਉਹ ਕਹਿ ਦਿੰਦੇ ਨੇ ਬਾਬਾ ਜੀ ਖੁਦ ਆਉਂਦੇ ਨੇ। ਵੇਖੋ, ਬਾਬਾ ਜੀ ਸਿਰਫ ਉਸਦੇ ਘਰ ਦਾ ਪਾਲਣਾ ਕਰਦੇ ਹਨ, ਉਸਦੇ ਘਰ ਵਿੱਚ ਕੋਈ ਦੁੱਖ ਨਹੀਂ ਆਉਣ ਦਿੰਦੇ, ਤਕਲੀਫ ਨਹੀਂ ਆਉਣ ਦਿੰਦੇ ਹੈਗੇ। ਉਸਦੇ ਘਰ ਵਿੱਚ ਹਮੇਸ਼ਾ ਖੁਸ਼ੀਆਂ ਹੀ ਰਹਿੰਦੀਆਂ ਨੇ। ਅਤੇ ਇਹੀ ਹੈ ਕਿ ਪਾਠ ਵੱਧ ਤੋਂ ਵੱਧ ਕਰਿਆ ਕਰੀਏ, ਅਰਦਾਸ ਵੱਧ ਤੋਂ ਵੱਧ ਕਰਿਆ ਕਰੀਏ, ਸਭ ਤੋਂ ਪਹਿਲਾਂ ਸਰਬੱਤ ਦਾ ਭਲਾ ਮੰਗਿਆ ਕਰੀਏ, ਨਿੰਦਿਆ ਚੁਗਲੀ ਤੋਂ ਪਰਹੇਜ਼ ਕਰਿਆ ਕਰੀਏ, ਕਿਸੇ ਦੇ ਬਾਰੇ ਵੀ ਬੁਰਾ ਨਹੀਂ ਕਰਨਾ, ਬੁਰਾ ਨਹੀਂ ਸੋਚਣਾ, ਕਿਉਂਕਿ ਇਹ ਸਭ ਤੋਂ ਵੱਡਾ ਪਾਪ ਹੈ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।